wishav warta ਦੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਖਬਰਾਂ ਦੀ ਕਰਦੇ ਹਾਂ ਸ਼ੁਰੂਆਤ ਸਭ ਤੋਂ ਜ਼ਰੂਰੀ ਤੇ ਅਹਿਮ ਖਬਰ ਦੇ ਨਾਲ। ਸ਼੍ਰੀ ਅਨੰਦਪੁਰ ਸਾਹਿਬ ਵਿਖੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਸ਼ਤਾਬਦੀ ਸਮਾਗਮ ਸ਼ੁਰੂ ਹੋ ਗਏ ਨੇ। ਇਸ ਮੌਕੇ Punjab ਦੇ ਰਾਜਪਾਲ ਗੁਲਾਬ ਚੰਦ ਕਟਾਰੀਆ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਖਾਸ ਤੌਰ ਤੇ ਮੌਜੂਦ ਰਹੇ। ਉੱਥੇ ਹੀ ਸਰਵ ਧਰਮ ਸੰਮੇਲਨ ਦੁਪਹਿਰੇ 12 ਵਜੇ ਸ਼ੁਰੂ ਕੀਤਾ ਗਿਆ ਹੈ, ਜਿਸ ਦੇ ਵਿੱਚ ਦੇਸ਼ ਦੇ ਮੰਨੇ ਪ੍ਰਮੰਨੇ ਕਈ ਧਰਮਾਂ ਦੇ ਆਗੂ ਇਸ ਮੌਕੇ ਪਹੁੰਚੇ ਅਤੇ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਵੀ ਇਸ ਮੌਕੇ ਇਸ ਸਮਾਗਮ ਦਾ ਹਿੱਸਾ ਬਣੀਆਂ। Punjab ਸਰਕਾਰ ਨੇ ਇਹ ਯਕੀਨੀ ਬਣਾਉਣ ਦੇ ਯਤਨ ਕੀਤੇ ਨੇ ਕਿ ਸੰਗਤ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਅਸੁਵਿਧਾ ਨਾ ਹੋਵੇ। Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਮੇਤ Punjab ਦੀ ਸਾਰੀ ਕੈਬਨਿਟ ਦੇ ਮੰਤਰੀ ਇਸ ਮੌਕੇ ਮੌਜੂਦ ਰਹੇ ਅਤੇ ਵਿਧਾਨ ਸਭਾ ਦੇ ਖਾਸ ਸੈਸ਼ਨ ਦੀਆਂ ਤਿਆਰੀਆਂ ਵੀ ਤੁਹਾਨੂੰ ਦੱਸ ਦਈਏ ਕਿ ਚੱਲ ਰਹੀਆਂ ਨੇ। ਵਿਸ਼ੇਸ਼ ਸੈਸ਼ਨ 24 ਤਰੀਕ ਨੂੰ 24 ਨਵੰਬਰ ਨੂੰ ਹੋਵੇਗਾ। ਇਸ ਮਕਸਦ ਦੇ ਲਈ ਖਾਸ ਤੌਰ ਤੇ ਵਿਧਾਨ ਸਭਾ ਸੈਸ਼ਨ ਦਾ ਪ੍ਰਬੰਧ ਕੀਤਾ ਗਿਆ ਹੈ ਅਤੇ ਮੁੱਖ ਮੰਤਰੀ ਪਹਿਲਾਂ ਹੀ ਐਲਾਨ ਕਰ ਚੁੱਕੇ ਨੇ ਕਿ ਇਸ ਮੌਕੇ ਸੈਸ਼ਨ ਦੇ ਵਿੱਚ ਕਈ ਵੱਡੇ ਫੈਸਲੇ ਲਏ ਜਾਣਗੇ।
ਸੋ ਬਹੁਤ ਬਹੁਤ ਮੈਂ ਧੰਨਵਾਦ ਕਰਦਾ। ਹਜੇ ਇਹ ਫੰਕਸ਼ਨ ਜਿਹੜੇ ਇਹ ਸਮਾਗਮ ਨੇ, ਇਹ ਹਜੇ ਸ਼ੁਰੂ ਹੋਏ ਅੱਜ, ਇਹ ਕੋਈ 25 ਤਰੀਕ ਨੂੰ ਜਾਂ 29 ਤਰੀਕ ਨੂੰ ਖਤਮ ਨਹੀਂ ਹੋਣ ਲੱਗੇ, ਪੂਰਾ ਸਾਲ ਚੱਲਣਗੇ। 351ਵਾਂ ਸਾਲ ਵੀ ਇਦਾਂ ਹੀ ਮਨਾਵਾਂਗੇ।
ਗੱਜ ਕੇ ਜੈਕਾਰਾ ਗਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ।
ਐਡੇ ਐਡੇ ਮਹਾਂਪੁਰਸ਼ਾਂ ਦੀ ਹਾਜ਼ਰੀ ਹੋਣੀ, ਇੱਕੋ ਮੰਚ ਤੋਂ ਸਾਰਿਆਂ ਦਾ ਇਕੱਠੇ ਬੋਲਣਾ, ਚਾਹੇ ਉਹ ਅਜਮੇਰ ਸ਼ਰੀਫ ਵਾਲੇ, ਚਾਹੇ ਉਹ ਜੈਨ ਧਰਮ ਵਾਲੇ, ਚਾਹੇ ਉਹ ਕਾਰ ਸੇਵਾ ਵਾਲੇ, ਚਾਹੇ ਉਹ ਰਾਧਾ ਸੁਆਮੀ ਬਿਆਸ ਵਾਲੇ, ਭਾਵੇਂ ਉਹ ਬੁੱਢਾ ਦਲ ਵਾਲੇ, ਭਾਵੇਂ ਉਹ ਨਿਰਮਲ ਸੰਪਰਦਾ ਵਾਲੇ, ਭਾਵੇਂ ਉਹ ਨਿਜ਼ਾਮੂਦੀਨ ਮੁਕੱਦਸ ਸਥਾਨ ਤੋਂ ਆਏ ਹੋਏ, ਚਾਹੇ ਉਹ ਕਿਸੇ ਹੋਰ ਸੰਪਰਦਾ, ਪੂਰੇ ਦੇਸ਼ ਚੋਂ ਅਸੀਂ ਬੁਲਾਇਆ, ਖੁੱਲ੍ਹਾ ਸੱਦਾ। ਪ੍ਰਬੰਧਾਂ ਦਾ ਮੈਂ ਦੱਸ ਸਕਦਾ, 700 ਈ ਰਿਕਸ਼ਾ ਖੜਾ ਹੈ, ਜਿੱਥੇ ਤੁਹਾਨੂੰ ਮਿਲਦਾ, ਜਿੱਥੇ ਜਾਣਾ ਬਹਿ ਜਾਓ, ਜਿੱਥੇ ਉਤਰਨਾ ਉਤਰ ਜਾਓ, ਕੋਈ ਪੈਸਾ ਨਹੀਂ, ਕੁਛ ਨਹੀਂ। 20 ਮਿੰਨੀ ਬੱਸਾਂ ਚੱਲ ਰਹੀਆਂ ਨੇ, 20 ਤੋਂ ਜ਼ਿਆਦਾ ਡਾਕਟਰੀ ਕੈਂਪ ਲੱਗੇ ਨੇ, ਕਲੀਨਿਕ ਬਣੇ ਹੋਏ ਨੇ। ਜਗ੍ਹਾ ਜਗ੍ਹਾ ਤੇ ਤੁਸੀਂ ਜਾਓਗੇ, ਸ਼ਹਿਰ 'ਚ ਕਿਤੇ ਵੀ ਜਾਓਗੇ, ਤੁਹਾਨੂੰ ਗੁਰਬਾਣੀ ਕਿਤੋਂ ਨਾ ਕਿਤੋਂ ਕੰਨੀ ਪਊਗੀ। ਗੁਰੂ ਸਾਹਿਬ ਦੀ ਰਚੀ ਹੋਈ ਬਾਣੀ, ਗੁਰੂ ਸਾਹਿਬ ਨੇ ਬਹੁਤ ਰਾਗਾਂ 'ਚ, ਰਾਮਕਲੀ, ਗੌੜੀ, ਸਾਰੰਗ, ਬੜੇ ਰਾਗਾਂ 'ਚ ਗੁਰੂ ਸਾਹਿਬ ਨੇ ਬਾਣੀ ਉਚਰੀ ਹੈ।
ਸੋ ਅਸੀਂ ਤਾਂ ਬਹੁਤ ਤੁੱਛ ਗਿਆਨੀ ਆ। ਮੈਨੂੰ ਤਾਂ ਇਸੇ ਗੱਲ ਦੀ ਖੁਸ਼ੀ ਹੈ। ਮੈਂ ਮਹਾਂਪੁਰਸ਼ਾਂ ਨੂੰ ਵੀ ਕਹਿਣਾ ਚਾਹੁੰਦਾ, ਆ ਸੰਗਤ ਨੂੰ ਵੀ ਕਹਿਣਾ ਚਾਹੁੰਦਾ, ਤੁਸੀਂ ਘਰ ਸਾਡੇ ਆਏ, ਅਸੀਂ ਫੁੱਲੇ ਨਾ ਸਮਾਏ। ਸਾਡੇ ਘਰ ਤਸ਼ਰੀਫ ਲਿਆਇਆਂ ਨੂੰ ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ। ਤੁਸੀਂ ਆਏ ਹੋ, ਦੇਸ਼ਾਂ ਵਿਦੇਸ਼ਾਂ ਚੋਂ ਆਏ ਹੋ, ਜਿਵੇਂ ਤਿਵੇਂ ਕਰਕੇ ਪਹੁੰਚੇ ਹੋ ਤੇ ਅੱਧੇ ਰਾਹ 'ਚ ਹੋਣਗੇ, ਪਹੁੰਚਣਗੇ। ਆਓ ਆਪਾਂ ਆਪਣੇ ਗੁਰੂ ਸਾਹਿਬ ਦੇ ਕੁਰਬਾਨੀਆਂ ਨੂੰ ਯਾਦ ਵੀ ਕਰੀਏ, ਉਹਨਾਂ ਬਾਰੇ ਪੜ੍ਹੀਏ ਤੇ ਆਪਣੇ ਬੱਚਿਆਂ ਨੂੰ ਦੱਸੀਏ ਕਿ ਆਹ ਕੁਰਬਾਨੀਆਂ ਹੁੰਦੀਆਂ, ਇਹਨੂੰ ਕੁਰਬਾਨੀ ਕਹਿੰਦੇ ਆ।
अलग अलग धर्मों के इतने सारे महापुरुष आज यहाँ पधारे। हमारे सभी गुरुओं का यही संदेश था कि इंसान इंसान है। उन्होंने मानवता के लिए अपने संदेश दिए कि हर व्यक्ति को अपना धर्म पालन करने का अधिकार है। वो जिस धर्म में पैदा हुआ उसे वो धर्म पालन करने का अधिकार है। उनकी इस शहादत के सम्मान में Punjab सरकार ने बहुत शानदार इंतजाम किए हैं। आप लोग देख रहे हैं, जितने लोग आए हैं, अगले आने वाले 2-3 दिन में यहाँ लाखों लाखों लोग संगत पधारने वाली है और उनके लिए ऐतिहासिक, इस पूरे कार्यक्रम को ऐतिहासिक बनाने के इंतजाम किए गए हैं। पूरे Punjab के कोने कोने से लोगों को लाने के लिए कई बसों का फ्री इंतजाम किया गया है। कोने कोने से बसें लोगों को लेके आ रही हैं। यहाँ पहुंचने वाले किसी भी भक्त को किसी भी तरह की तकलीफ नहीं होनी चाहिए।
ਉਧਰ ਸ਼ਹੀਦੀ ਸਮਾਗਮਾਂ ਦੌਰਾਨ ਪਹੁੰਚ ਰਹੀ ਸੰਗਤ ਨੂੰ ਸਿਹਤ ਸੁਵਿਧਾਵਾਂ ਉਪਲਬਧ ਕਰਵਾਈਆਂ ਜਾ ਰਹੀਆਂ ਨੇ। Punjab ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਵੱਲੋਂ ਸਿਹਤ ਮੰਤਰਾਲੇ ਵੱਲੋਂ ਮੁਹੱਈਆ ਕਰਵਾਈਆਂ ਜਾ ਰਹੀਆਂ ਸਿਹਤ ਸਹੂਲਤਾਂ ਬਾਰੇ ਜਾਣਕਾਰੀ ਦਿੱਤੀ ਹੈ। ਉਹਨਾਂ ਦੱਸਿਆ ਹੈ ਕਿ ਮਰੀਜ਼ਾਂ ਨੂੰ ਤਕਰੀਬਨ 1900 ਮਰੀਜ਼ਾਂ ਨੂੰ ਇਸ ਦੌਰਾਨ ਦਵਾਈ ਦਿੱਤੀ ਗਈ ਹੈ ਅਤੇ ਜੋ ਸੰਗਤ ਘਰ ਆਪਣੀ ਦਵਾਈ ਭੁੱਲ ਗਈ ਸੀ, ਉਹਨਾਂ ਨੂੰ ਦਵਾਈ ਵੀ ਮੁਹੱਈਆ ਕਰਵਾਈ ਗਈ ਹੈ।
ਤੇ ਸਾਡੀ ਜਿਹੜੀ ਜਿੰਨੀ ਇੱਥੇ ਸੰਗਤ ਆ ਰਹੀ ਹੈ, 350 ਸਾਲਾ ਗੁਰੂ ਸਾਹਿਬ ਦੀ ਜੋ ਸਮਾਗਮ ਹੋ ਰਹੇ ਆ ਉਹਨਾਂ ਦੀ ਸ਼ਹਾਦਤ ਦੇ ਨਾਲ ਸੰਬੰਧਿਤ, ਉਹਨਾਂ ਦੀ ਸੇਵਾ ਵਿੱਚ ਸਿਹਤ ਮਹਿਕਮਾ ਲਗਾਤਾਰ ਆਪਣੀਆਂ ਸੇਵਾਵਾਂ ਦੇ ਰਿਹਾ। ਤੇ ਆਮ ਆਦਮੀ ਕਲੀਨਿਕ ਵਿੱਚ ਅੱਜ ਵੀ 1900 ਦੇ ਕਰੀਬ ਜਿਹੜੇ ਮਰੀਜ਼ ਆ ਉਹ ਦਵਾਈ ਲੈਣ ਆਏ ਆ ਔਰ 200 ਦੇ ਲੋਕਾਂ ਨੇ ਆਪਣੇ ਟੈਸਟ ਵੀ ਕਰਾਏ ਆ। ਬਹੁਤ ਸਾਰੇ ਲੋਕ ਆ ਜਿਨ੍ਹਾਂ ਦੀ ਸ਼ੂਗਰ ਵਧੀ ਹੋਈ ਸੀ ਜਾਂ ਬਲੱਡ ਪ੍ਰੈਸ਼ਰ ਵਧਿਆ ਹੋਇਆ ਸੀਗਾ ਔਰ ਕਈ ਲੋਕ ਦਵਾਈ ਭੁੱਲ ਗਏ ਸੀ। ਔਰ ਇੱਥੇ ਥੋੜੀ ਸਰਦੀ ਹੈ, ਉਹਦੇ ਕਰਕੇ ਲੋਕਾਂ ਨੂੰ ਜ਼ੁਕਾਮ, ਖਾਂਸੀ ਇਹ ਪ੍ਰੋਬਲਮ ਵੀ ਹੈ ਔਰ ਹੋਰ ਪੇਟ ਦੀ ਜਿਹੜੀ ਥੋੜੀ ਮੋਟੀ ਪ੍ਰੋਬਲਮ ਹੈ, ਉਹ ਸਾਰੀਆਂ ਦਵਾਈਆਂ ਸਾਡੇ ਕੋਲ ਉਪਲਬਧ ਹੈ।
ਉਧਰ Punjab BJP ਦੇ ਪ੍ਰਧਾਨ ਅਸ਼ਵਨੀ ਸ਼ਰਮਾ ਦੇ ਵੱਲੋਂ ਚੰਡੀਗੜ੍ਹ ਦੇ ਮੁੱਦੇ ਤੇ, ਬਿੱਲ ਦੇ ਮੁੱਦੇ ਤੇ ਬਿਆਨ ਸਾਹਮਣੇ ਆਇਆ। ਅਸ਼ਵਨੀ ਸ਼ਰਮਾ ਨੇ ਕਿਹਾ ਕਿ ਕੇਂਦਰ ਸਰਕਾਰ ਵੱਲੋਂ ਕਿਸੇ ਵੀ ਤਰ੍ਹਾਂ ਦਾ ਚੰਡੀਗੜ੍ਹ ਦੇ ਮੁੱਦੇ ਨਾਲ ਸੰਬੰਧਿਤ ਬਿੱਲ ਸਰਦ ਰੁੱਤ ਸੈਸ਼ਨ ਦੇ ਵਿੱਚ ਪੇਸ਼ ਨਹੀਂ ਕੀਤਾ ਜਾ ਰਿਹਾ। ਉਹਨਾਂ ਕਿਹਾ ਕਿ ਇਹ ਗੁੰਮਰਾਹਕੁਨ ਪ੍ਰਚਾਰ ਕੀਤਾ ਜਾ ਰਿਹਾ ਹੈ ਤੇ ਕੇਂਦਰ ਸਰਕਾਰ ਨੇ ਅਧਿਕਾਰਿਤ ਤੌਰ ਤੇ ਸੋਸ਼ਲ ਮੀਡੀਆ ਤੇ ਟਵੀਟ ਕਰਕੇ ਇਸ ਗੱਲ ਦੀ ਜਾਣਕਾਰੀ ਦਿੱਤੀ ਹੈ ਕਿ ਅਜਿਹਾ ਕੋਈ ਵੀ ਬਿੱਲ ਚੰਡੀਗੜ੍ਹ ਦੇ ਮੁੱਦੇ ਤੇ ਨਹੀਂ ਲਿਆਂਦਾ ਜਾ ਰਿਹਾ ਹੈ। ਅਸ਼ਵਨੀ ਸ਼ਰਮਾ ਨੇ ਕਿਹਾ ਹੈ ਕਿ ਵਿਰੋਧੀ ਧਿਰਾਂ Punjab ਦੇ ਮੁੱਦੇ ਤੇ BJP ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੀਆਂ ਨੇ। ਇਸ ਮੌਕੇ ਉਹਨਾਂ ਸਰਕਾਰ ਦੇ ਵੱਲੋਂ ਕੀਤੇ ਗਏ ਟਵੀਟ ਦਾ ਹਵਾਲਾ ਵੀ ਦਿੱਤਾ ਹੈ। ਮਿਨਿਸਟਰੀ ਆਫ ਹੋਮ ਅਫੇਅਰਸ ਵੱਲੋਂ ਜੋ ਟਵੀਟ ਕੀਤਾ ਗਿਆ ਹੈ, ਉਸ ਦੇ ਵਿੱਚ ਖਾਸ ਤੌਰ ਤੇ ਕਿਹਾ ਗਿਆ ਹੈ ਕਿ ਲੋਕ ਸਭਾ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਬਿੱਲ ਚੰਡੀਗੜ੍ਹ ਨੂੰ ਲੈ ਕੇ ਨਹੀਂ ਲਿਆਂਦਾ ਜਾ ਰਿਹਾ। ਸੋ ਉਸੇ ਦਾ ਹਵਾਲਾ ਦਿੰਦਿਆਂ ਅਸ਼ਵਨੀ ਸ਼ਰਮਾ ਨੇ ਕਿਹਾ ਕਿ ਇਹ ਗੱਲ ਬਿਲਕੁਲ ਸਪਸ਼ਟ ਹੈ ਕਿ BJP Punjab ਤੇ ਪੰਜਾਬੀਆਂ ਦੇ ਨਾਲ ਖੜੀ ਹੈ, ਚਾਹੇ ਉਹ ਚੰਡੀਗੜ੍ਹ ਦਾ ਮੁੱਦਾ ਹੋਵੇ ਜਾਂ Punjab ਦਾ ਕੋਈ ਹੋਰ ਮੁੱਦਾ ਹੋਵੇ। ਸੋ ਸਿਆਸੀ ਪਾਰਟੀਆਂ ਵੱਲੋਂ, ਵਿਰੋਧੀਆਂ ਦੇ ਵੱਲੋਂ BJP ਦੇ ਖਿਲਾਫ ਗੁੰਮਰਾਹਕੁੰਨ ਪ੍ਰਚਾਰ ਹੈ ਜਿਹੜਾ ਉਹ ਕੀਤਾ ਜਾ ਰਿਹਾ ਹੈ। ਅਜਿਹਾ ਅਸ਼ਵਨੀ ਸ਼ਰਮਾ ਦੇ ਵੱਲੋਂ ਵਿਰੋਧੀ ਸਿਆਸੀ ਪਾਰਟੀਆਂ ਦੇ ਉੱਤੇ ਇਲਜ਼ਾਮ ਲਗਾਏ ਗਏ ਨੇ। ਉਧਰ ਰੇਲ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਵੱਲੋਂ ਵੀ ਚੰਡੀਗੜ੍ਹ ਦੇ ਮੁੱਦੇ ਤੇ ਬਿਆਨ ਦਿੱਤਾ ਗਿਆ। ਰਵਨੀਤ ਸਿੰਘ ਬਿੱਟੂ ਨੇ ਆਪਣੇ ਬਿਆਨ ਦੇ ਵਿੱਚ ਕਿਹਾ ਹੈ ਕਿ BJP ਹਮੇਸ਼ਾ Punjab ਤੇ ਪੰਜਾਬੀਆਂ ਦੇ ਮੁੱਦਿਆਂ ਤੇ ਪੰਜਾਬੀਆਂ ਦੇ ਨਾਲ ਖੜੀ ਹੈ। ਉਹਨਾਂ ਕਿਹਾ ਕਿ Punjab ਦੀ 1 ਇੰਚ ਜ਼ਮੀਨ ਵੀ ਜਾਵੇ, BJP ਅਜਿਹਾ ਬਿਲਕੁਲ ਵੀ ਨਹੀਂ ਚਾਹੇਗੀ।
सर, विवाद को किस तरीके से देख रहे हैं आप?
पहली मैं बात आपको बताना चाहता हूं, Punjab के लिए चंडीगढ़, Punjab के लोगों के लिए चंडीगढ़ जान से प्यारा है। और BJP, चाहे Punjab की BJP हो, हमारे प्रेसिडेंट हो, हमारे वर्किंग प्रेसिडेंट हो, सारी BJP वो Punjab के लिए है, चंडीगढ़ के लिए है। कोई ऐसी किंतु परंतु नहीं हो सकता भी कोई Punjab की, चंडीगढ़ तो बहुत बड़ी, कोई एक इंच जमीन भी कोई कोशिश करेगा तो उसे Punjab BJP और हम सहन कभी नहीं करेंगे। इसलिए ये परिवार है। और जब ये बात आई 240 की, मतलब मुख्यमंत्री तक ऑपोजिशन पार्टियां एकदम प्रेस कॉन्फ्रेंस करते हैं, सोचते नहीं है, पढ़ते नहीं है भी ये है क्या। अगर मैं 240 की भी बात करूं, जो कि बिल्कुल ये तो एक बात जो इन्होंने कही है भी ये पार्लियामेंट में आना है, पार्लियामेंट में तो हर चीज की डिस्कशन होती है, तो फिर कहीं उसका कोई अगर कुछ करना हो तो बाद में वो बात होती है। पर 240 ना कहीं इसमें एलजी लगाने की बात है, ना कहीं इसी में कोई बाउंड्रीज भी कहीं सी स्टेट की बाउंड्रीज को ये चिन्हित करे, ना कोई वहां का कानून बना सकती है। ये लीगली कोई इसमें ऐसा बात नहीं है भी कोई चेंज कर सकते हैं। ये तो सिर्फ 240 में क्या है, था जहां है, जो बाकी जो यूटीज हैं वहां के जो मुलाजिम हैं उनको, क्योंकि रोज वो कोर्ट में जा रहे हैं, रोज और चीजें होती हैं, लिटिगेशन में है। जैसे Punjab में अगर मैं एक प्रोफेसर्स की बात करूं, जहां मैं किसी और की बात करूं, वहां पे 58 रिटायरिंग एज है, तो चंडीगढ़ में है जो अगर सेंटर रूल है वहां पे 60 और 65 तक है, तो वो भी Punjab के ही हैं, वो पंजाबी हैं, चंडीगढ़ में कोई बाहर का तो है नहीं।
ਬੀਤੇ ਦਿਨੀ ਫਿਰੋਜ਼ਪੁਰ ਦੇ ਮੋਚੀ ਬਾਜ਼ਾਰ ਦੇ ਵਿੱਚ ਆਰਐਸਐਸ ਆਗੂ ਦੇ ਪੋਤੇ ਨਵੀਨ ਅਰੋੜਾ ਨੂੰ ਜਾਨੋਂ ਮਾਰ ਮੁਕਾਉਣ ਦੇ ਮਾਮਲੇ ਦੇ ਵਿੱਚ ਨਿੱਤ ਨਵੇਂ ਖੁਲਾਸੇ ਹੋ ਰਹੇ ਨੇ।
ਇਸ ਮਾਮਲੇ ਦੇ ਵਿੱਚ ਨਵੀਨ ਨੂੰ ਮਾਰਨ ਦੀ ਯੋਜਨਾਬੰਦੀ ਭਾਵੇਂ ਜਤਿਨ ਕਾਲੀ ਵੱਲੋਂ ਕੀਤੀ ਗਈ ਹੋਵੇ, ਪਰ ਜਲੰਧਰ ਦੇ ਸ਼ੂਟਰ ਦਾ ਇੰਤਜ਼ਾਮ ਕਰਨਾ, ਲੁਧਿਆਣਾ ਤੋਂ ਅਤੇ ਹੋਰ ਵੀ ਕਈ ਥਾਵਾਂ ਤੋਂ ਇਸ ਮਾਮਲੇ ਦੇ ਵਿੱਚ ਸੇਫ ਐਸਕੇਪ ਦਾ ਇੰਤਜ਼ਾਮ ਕਰਨਾ ਕਿਸੇ ਇੱਕ ਦਿਮਾਗ ਦੀ ਖੇਡ ਨਹੀਂ ਲੱਗ ਰਹੀ। ਸੋ ਇਸ ਦੇ ਵਿੱਚ ਯੋਜਨਾਬੰਦੀ ਨੂੰ ਲੈ ਕੇ ਪੁਲਿਸ ਦੇ ਵੱਲੋਂ ਹੁਣ ਤਮਾਮ ਤਰ੍ਹਾਂ ਦੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਯੋਜਨਾਬੰਦੀ ਕਰਨ ਵਾਲੇ ਜਤਿਨ ਕਾਲੀ, ਕਨਵ ਅਤੇ ਹਰਸ਼ ਨੂੰ ਪਹਿਲਾਂ ਹੀ ਗ੍ਰਿਫਤਾਰ ਕਰ ਲਿਆ, ਪਰ ਇਸ ਮਾਮਲੇ ਦੇ ਵਿੱਚ ਕਈ ਪੱਖਾਂ ਤੋਂ ਜਾਂਚ ਕੀਤੀ ਜਾ ਰਹੀ ਹੈ। ਫਿਰੋਜ਼ਪੁਰ ਪੁਲਿਸ ਦੀ ਪੈੜ ਹੁਣ ਲੁਧਿਆਣਾ ਦੀ ਹੀ ਇੱਕ ਭਾਵਨਾ ਨਾਮ ਦੀ ਔਰਤ ਤੱਕ ਜਾ ਪਹੁੰਚੀ ਹੈ। ਇਸ ਮਾਮਲੇ ਦੀ ਪੂਰੀ ਬਰੀਕੀ ਦੇ ਨਾਲ ਪੁਲਿਸ ਜਾਂਚ ਕਰ ਰਹੀ ਹੈ। ਫਿਰੋਜ਼ਪੁਰ ਪੁਲਿਸ ਨੂੰ ਇਹ ਵੀ ਪਤਾ ਲੱਗਿਆ ਕਿ ਗੋਲੀਆਂ ਚਲਾਉਣ ਵਾਲਾ ਕੋਈ ਨਛੱਤਰ ਨਾਮ ਦਾ ਵਿਅਕਤੀ ਹੈ। ਸੋ ਉਸੇ ਵੱਲੋਂ ਉਹ ਵਾਰਦਾਤ ਤੋਂ ਬਾਅਦ ਉਹ ਭਾਵਨਾ ਦੇ ਕੋਲ ਰੁਕਿਆ ਸੀ। ਸੋ ਭਾਵਨਾ ਨਾਮ ਦੀ ਇਸ ਔਰਤ ਨੂੰ ਵੀ ਲੁਧਿਆਣਾ ਤੋਂ ਗ੍ਰਿਫਤਾਰ ਕੀਤਾ ਗਿਆ। ਸੋ ਪੁਲਿਸ ਨੇ ਭਾਵਨਾ ਵਿਰੁੱਧ ਮਾਮਲਾ ਦਰਜ ਕਰਕੇ ਉਸ ਨੂੰ ਗ੍ਰਿਫਤਾਰ ਕਰ ਲਿਆ। ਪੁੱਛਗਿੱਛ ਦੌਰਾਨ ਇਸ ਮਾਮਲੇ ਸੰਬੰਧੀ ਹੋਰ ਵੀ ਖੁਲਾਸੇ ਹੋਣ ਦੀ ਉਮੀਦ ਪੁਲਿਸ ਦੇ ਵੱਲੋਂ ਜਤਾਈ ਗਈ ਹੈ। ਸੋ ਪੁਲਿਸ ਦੇ ਵੱਲੋਂ ਇਸ ਪੂਰੇ ਮਾਮਲੇ ਨੂੰ ਲੈ ਕੇ ਗਹਿਰਾਈ ਦੇ ਨਾਲ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਅਤੇ ਇਸ ਪੂਰੇ ਮਾਮਲੇ ਨੂੰ ਲੈ ਕੇ ਨਿੱਤ ਨਵੇਂ ਖੁਲਾਸੇ ਹੋ ਰਹੇ ਨੇ। ਸੋ ਭਾਵਨਾ ਨੂੰ ਵੀ ਪੁਲਿਸ ਦੇ ਵੱਲੋਂ ਇਸ ਮਾਮਲੇ 'ਚ ਗ੍ਰਿਫਤਾਰ ਕਰ ਲਿਆ ਗਿਆ। ਭਾਰਤੀ ਸ਼ਟਲਰ ਲਕਸ਼ਯ ਸੇਨ ਨੇ ਆਸਟ੍ਰੇਲੀਅਨ ਓਪਨ ਸੁਪਰ 500 ਦਾ ਖਿਤਾਬ ਜਿੱਤ ਲਿਆ। ਉਸਨੇ ਫਾਈਨਲ ਦੇ ਵਿੱਚ ਜਾਪਾਨ ਦੇ ਯੂਸ਼ੀ ਤਨਾਕਾ ਨੂੰ 21-15, 21-11 ਦੇ ਨਾਲ ਹਰਾਇਆ ਹੈ। ਲਕਸ਼ਯ ਨੇ ਸਿਡਨੀ ਸਪੋਰਟਸ ਸੈਂਟਰ ਦੇ ਵਿੱਚ ਸਿਰਫ 38 ਮਿੰਟਾਂ ਦੇ ਵਿੱਚ ਇਹ ਮੈਚ ਜਿੱਤ ਲਿਆ। 24 ਸਾਲਾਂ ਦੇ ਲਕਸ਼ਯ, ਜੋ ਕਿ ਉੱਤਰਾਖੰਡ ਦੇ ਅਲਮੋੜਾ ਦੇ ਰਹਿਣ ਵਾਲੇ ਨੇ, ਪੈਰਿਸ ਓਲੰਪਿਕ ਦੇ ਵਿੱਚ ਚੌਥੇ ਸਥਾਨ ਤੇ ਰਹਿਣ ਤੋਂ ਬਾਅਦ ਖਰਾਬ ਫਾਰਮ ਦੇ ਨਾਲ ਜੂਝ ਰਹੇ ਸਨ, ਪਰ ਇਸ ਟੂਰਨਾਮੈਂਟ ਦੇ ਵਿੱਚ ਜਿੱਤ ਨਾਲ ਉਸਨੇ ਆਪਣੀ ਵਾਪਸੀ ਕੀਤੀ ਹੈ। ਤਨਾਕਾ ਨੇ ਸ਼ੁਰੂ ਵਿੱਚ 4-4 ਤੇ ਰੱਖਿਆ, ਪਰ ਲਕਸ਼ਯ ਨੇ ਆਪਣੀ ਲੈ ਫੜੀ ਅਤੇ 11-8 ਦੀ ਲੀਡ ਬਣਾਈ। ਜਾਪਾਨੀ ਖਿਡਾਰੀ ਇੱਕ ਸਮੇਂ 15-13 ਤੱਕ ਵੀ ਪਹੁੰਚ ਗਿਆ ਸੀ, ਪਰ ਲਕਸ਼ਯ ਨੇ ਫਿਰ ਲਗਾਤਾਰ 6 ਅੰਕ ਜਿੱਤ ਕੇ ਆਪਣੇ ਨਾਮ ਇਹ ਗੇਮ ਕਰ ਲਈ। ਗੇਮ 2 ਦੇ ਵਿੱਚ ਲਕਸ਼ਯ ਪੂਰੀ ਤਰ੍ਹਾਂ ਦੇ ਨਾਲ ਹਾਵੀ ਰਿਹਾ। ਤਨਾਕਾ ਨੇ ਵਾਰ-ਵਾਰ ਜ਼ਬਰਦਸਤ ਗਲਤੀਆਂ ਕੀਤੀਆਂ, ਲਾਈਨ ਤੋਂ ਬਾਹਰ ਸਮੈਸ਼ ਕੀਤੇ, ਨੈਟ ਸ਼ਾਟ ਸੁੱਟੇ। 11-5 ਦੀ ਲੀਡ ਲੈਣ ਤੋਂ ਬਾਅਦ ਲਕਸ਼ਯ ਨੇ ਪਿੱਛੇ ਮੁੜ ਕੇ ਨਹੀਂ ਦੇਖਿਆ ਅਤੇ ਮੈਚ 21-11 ਦੇ ਨਾਲ ਸਮਾਪਤ ਕੀਤਾ। ਤੇ ਉਧਰ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ G20 ਦੇਸ਼ਾਂ ਦੇ ਸੰਮੇਲਨ ਦੇ ਵਿੱਚ ਹਿੱਸਾ ਲੈਣ ਦੇ ਲਈ ਦੱਖਣੀ ਅਫਰੀਕਾ ਪਹੁੰਚੇ ਹੋਏ ਨੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਸੰਯੁਕਤ ਰਾਸ਼ਟਰ ਪ੍ਰੀਸ਼ਦ ਵਿੱਚ ਸੁਧਾਰਾਂ ਦੀ ਜ਼ੋਰਦਾਰ ਵਕਾਲਤ ਕੀਤੀ ਹੈ। ਉਹਨਾਂ ਕਿਹਾ ਕਿ ਭਾਰਤ, ਬ੍ਰਾਜ਼ੀਲ ਅਤੇ ਦੱਖਣੀ ਅਫਰੀਕਾ ਨੇ ਤ੍ਰਿਕੋਣੀ ਫੋਰਮ ਨੂੰ ਇਹ ਸਪਸ਼ਟ ਸੰਦੇਸ਼ ਦੇਣਾ ਚਾਹੀਦਾ ਹੈ ਕਿ ਗਲੋਬਲ ਬਾਡੀ ਦੇ ਵਿੱਚ ਬਦਲਾਅ ਹੁਣ ਇੱਕ ਵਿਕਲਪ ਨਹੀਂ, ਸਗੋਂ ਇਹ ਜ਼ਰੂਰੀ ਨੇ।
ਇੱਥੇ IBSA leader ਸੰਮੇਲਨ ਨੂੰ ਸੰਬੋਧਨ ਕਰਦੇ ਹੋਏ ਮੋਦੀ ਨੇ ਕਿਹਾ ਹੈ ਕਿ ਇੱਕ ਅਜਿਹੇ ਸਮੇਂ ਜਦੋਂ ਦੁਨੀਆ ਖੰਡਿਤ ਅਤੇ ਵੰਡੀ ਹੋਈ ਦਿਖਾਈ ਦਿੰਦੀ ਹੈ, IBSA ਏਕਤਾ, ਸਹਿਯੋਗ ਅਤੇ ਮਨੁੱਖਤਾ ਦਾ ਸੰਦੇਸ਼ ਦੇ ਸਕਦਾ ਹੈ। ਉਹਨਾਂ ਨੇ ਤਿੰਨਾਂ ਦੇਸ਼ਾਂ ਦੇ ਵਿੱਚ ਸੁਰੱਖਿਆ ਸਹਿਯੋਗਾਂ ਨੂੰ ਮਜ਼ਬੂਤ ਕਰਨ ਦੇ ਲਈ IBSA NSA ਪੱਧਰ ਦੀ ਮੀਟਿੰਗ ਨੂੰ ਸੰਸਥਾਗਤ ਬਣਾਉਣ ਦਾ ਪ੍ਰਸਤਾਵ ਵੀ ਰੱਖਿਆ। ਦੱਖਣੀ ਅਫਰੀਕਾ ਦੇ ਰਾਸ਼ਟਰਪਤੀ ਸਿਰਿਲ ਰਾਮਾਫੋਸਾ ਅਤੇ ਬ੍ਰਾਜ਼ੀਲ ਦੇ ਰਾਸ਼ਟਰਪਤੀ ਲੁਈਜ਼ ਇਨਾਸੀਓ ਲੂਲਾ ਡਾ ਸਿਲਵਾ ਦੀ ਮੌਜੂਦਗੀ ਦੇ ਵਿੱਚ ਹੋਈ ਮੀਟਿੰਗ ਦੇ ਵਿੱਚ ਮੋਦੀ ਨੇ ਕਿਹਾ ਕਿ ਸਾਨੂੰ ਅੱਤਵਾਦ ਵਿਰੁੱਧ ਲੜਾਈ ਦੇ ਵਿੱਚ ਤਕਨੀਕੀ ਤਾਲਮੇਲ ਦੇ ਵਿੱਚ ਅੱਗੇ ਵਧਣਾ ਪਵੇਗਾ। ਅਜਿਹੇ ਗੰਭੀਰ ਮੁੱਦੇ ਤੇ ਦੋਹਰੇ ਮਾਪਦੰਡਾਂ ਦੇ ਲਈ ਕੋਈ ਥਾਂ ਨਹੀਂ ਹੈ। ਮਨੁੱਖੀ ਕੇਂਦਰਿਤ ਵਿਕਾਸ ਨੂੰ ਯਕੀਨੀ ਬਣਾਉਣ ਦੇ ਲਈ ਤਕਨਾਲੋਜੀ ਦੀ ਮਹੱਤਵਪੂਰਨ ਭੂਮਿਕਾ ਨੂੰ ਉਜਾਗਰ ਕਰਦੇ ਹੋਏ ਪ੍ਰਧਾਨ ਮੰਤਰੀ ਨੇ ਤਿੰਨੇ ਦੇਸ਼ਾਂ ਦੇ ਵਿੱਚ ਡਿਜੀਟਲ ਜਨਤਕ ਬੁਨਿਆਦੀ ਢਾਂਚੇ ਜਿਵੇਂ ਕਿ UPI, CoWIN ਵਰਗੇ ਸਿਹਤ ਪਲੇਟਫਾਰਮ, ਸੁਰੱਖਿਆ ਢਾਂਚੇ ਅਤੇ ਔਰਤਾਂ ਦੀ ਅਗਵਾਈ ਵਾਲੀ ਤਕਨੀਕੀ ਪਹਿਲਕਦਮੀ ਨੂੰ ਸਾਂਝਾ ਕਰਨ ਦੀ ਸਹੂਲਤ ਲਈ IBSA digital innovation alliance ਦੀ ਸਥਾਪਨਾ ਦਾ ਪ੍ਰਸਤਾਵ ਵੀ ਉਹਨਾਂ ਵੱਲੋਂ ਦਿੱਤਾ ਗਿਆ ਹੈ। ਭਾਰਤ ਦੇ 52ਵੇਂ ਚੀਫ ਜਸਟਿਸ BR Gavai ਸੇਵਾ ਮੁਕਤ ਹੋ ਗਏ ਨੇ। ਸੁਪਰੀਮ ਕੋਰਟ ਦੇ ਚੀਫ ਜਸਟਿਸ ਦਾ ਅਹੁਦਾ ਛੱਡਣ ਤੋਂ ਪਹਿਲਾਂ ਉਹਨਾਂ ਨੇ ਐਲਾਨ ਕੀਤਾ ਕਿ ਉਹ ਸੇਵਾ ਮੁਕਤੀ ਤੋਂ ਬਾਅਦ ਕੋਈ ਵੀ ਅਹੁਦਾ ਸਵੀਕਾਰ ਨਹੀਂ ਕਰਨਗੇ। ਉਹ ਆਦੀਵਾਸੀ ਭਾਈਚਾਰਿਆਂ ਦੇ ਲਈ ਕੰਮ ਕਰਨਗੇ ਤੇ ਦਿੱਲੀ ਵਿੱਚ ਰਹਿਣਗੇ। ਵਿਦਾਇਗੀ ਸਮਾਰੋਹ ਦੇ ਵਿੱਚ BR Gavai ਨੇ ਕਈ ਮੁੱਦਿਆਂ ਤੇ ਆਪਣੇ ਵਿਚਾਰ ਸਾਂਝੇ ਕੀਤੇ ਅਤੇ ਉਹਨੇ ਕਈ ਵਿਸ਼ਿਆਂ ਦੇ ਉੱਤੇ ਸਵਾਲਾਂ ਦੇ ਜਵਾਬ ਵੀ ਦਿੱਤੇ। BR Gavai ਨੇ ਕਿਹਾ ਕਿ ਜੇਕਰ ਚੀਫ ਜਸਟਿਸ ਸਰਕਾਰ ਦੇ ਪੱਖ ਵਿੱਚ ਕੋਈ ਫੈਸਲਾ ਕਰਦੇ ਨੇ ਤਾਂ ਉਹ ਸੁਤੰਤਰ ਜੱਜ ਨਹੀਂ ਨੇ, ਇਹ ਕਹਿਣਾ ਗਲਤ ਹੈ। SC ਅਤੇ ST ਲਈ ਰਾਖਵੇਂਕਰਨ ਦੇ ਵਿੱਚ ਕਰੀਮੀ ਲੇਅਰ ਦੀ ਵਿਵਸਥਾ ਕਰਨ ਦੀ ਜ਼ਰੂਰਤ ਹੈ, ਕਿਉਂਕਿ ਇਹ ਯਕੀਨੀ ਬਣਾਉਣ ਦੇ ਵਿੱਚ ਮਦਦ ਕਰੇਗਾ ਕਿ ਰਾਖਵੇਂਕਰਨ ਦੇ ਲਾਭ ਉਹਨਾਂ ਤੱਕ ਪਹੁੰਚਣ ਜਿਨ੍ਹਾਂ ਨੂੰ ਇਸ ਦੀ ਸਭ ਤੋਂ ਜ਼ਿਆਦਾ ਜ਼ਰੂਰਤ ਹੈ। ਸੋ ਤੁਹਾਨੂੰ ਇਹ ਵੀ ਦੱਸ ਦਈਏ ਕਿ ਜਸਟਿਸ ਸੂਰਿਆਕਾਂਤ ਅਗਲੇ ਚੀਫ ਜਸਟਿਸ ਵਜੋਂ ਸਹੁੰ ਅੱਜ ਚੁੱਕਣਗੇ। ਸੋ ਜੰਮੂ ਕਸ਼ਮੀਰ ਦਾ ਵਿਸ਼ੇਸ਼ ਦਰਜਾ ਹਟਾਉਣ ਦੇ ਲਈ ਧਾਰਾ 370 ਖਤਮ ਕਰਨ ਦੇ ਵਿੱਚ ਤੇ ਬਿਹਾਰ ਵੋਟਰ ਸੂਚੀਆਂ ਦੇ ਵਿੱਚ ਸੋਧ ਤੇ ਪੈਗਾਸਸ ਸਪਾਈਵੇਅਰ ਵਰਗੇ ਮਾਮਲਿਆਂ ਦੇ ਵਿੱਚ ਮਹੱਤਵਪੂਰਨ ਫੈਸਲਿਆਂ ਨੂੰ ਲੈ ਕੇ ਜਸਟਿਸ ਸੂਰਿਆਕਾਂਤ ਨੂੰ ਯਾਦ ਕੀਤਾ ਜਾਂਦਾ ਹੈ। ਜਸਟਿਸ ਸੂਰਿਆਕਾਂਤ ਭਾਰਤ ਦੇ 53ਵੇਂ ਚੀਫ ਜਸਟਿਸ ਵਜੋਂ ਅੱਜ ਸਹੁੰ ਚੁੱਕਣਗੇ। ਉਹ ਜਸਟਿਸ BR Gavai ਦੀ ਥਾਂ ਲੈਣਗੇ ਅਤੇ ਜਸਟਿਸ BR Gavai ਵੱਲੋਂ ਐਤਵਾਰ ਨੂੰ ਅਹੁਦਾ ਛੱਡ ਦਿੱਤਾ ਗਿਆ ਹੈ ਅਤੇ ਅੱਜ ਸੋਮਵਾਰ ਨੂੰ ਜਸਟਿਸ ਸੂਰਿਆਕਾਂਤ ਭਾਰਤ ਦੇ ਅਗਲੇ ਚੀਫ ਜਸਟਿਸ ਵਜੋਂ ਸਹੁੰ ਚੁੱਕਣਗੇ। ਹੁਣ ਨਜ਼ਰ ਪਾਉਂਦੇ ਹਾਂ Punjab ਦੇ ਮੌਸਮ ਤੇ। Punjab ਤੇ ਚੰਡੀਗੜ੍ਹ ਦੇ ਵਿੱਚ ਹੁਣ ਰਾਤਾਂ ਹੋਰ ਠੰਡੀਆਂ ਹੋਣਗੀਆਂ। ਅਗਲੇ 4 ਦਿਨਾਂ ਵਿੱਚ ਘੱਟੋ ਘੱਟ ਤਾਪਮਾਨ ਹੌਲੀ-ਹੌਲੀ 2 ਤੋਂ 3 ਡਿਗਰੀ ਤੱਕ ਡਿੱਗਣ ਦੀ ਉਮੀਦ ਜ਼ਾਹਿਰ ਕੀਤੀ ਗਈ ਹੈ। ਮੌਸਮ ਵਿਭਾਗ ਦੇ ਮੁਤਾਬਕ ਕੁਝ ਇਲਾਕਿਆਂ ਦੇ ਵਿੱਚ ਹਲਕੀ ਧੁੰਦ ਵੀ ਪੈਣ ਦੀ ਸੰਭਾਵਨਾ ਹੈ। ਇਸ ਦੇ ਨਾਲ ਹੀ ਅਗਲੇ ਹਫ਼ਤੇ ਤੱਕ ਕੋਈ ਵੀ ਮੀਂਹ ਦੀ ਚੇਤਾਵਨੀ ਨਹੀਂ ਦਿੱਤੀ ਗਈ।
ਮੌਸਮ ਖੁਸ਼ਕ ਰਹਿਣ ਦੀ ਉਮੀਦ ਹੈ। ਪਿਛਲੇ 24 ਘੰਟਿਆਂ ਦੇ ਵਿੱਚ ਰਾਜ ਦਾ ਔਸਤ ਵੱਧ ਤੋਂ ਵੱਧ ਤਾਪਮਾਨ 1.1 ਡਿਗਰੀ ਘਟ ਗਿਆ ਹੈ। ਇਸ ਦੇ ਨਾਲ ਹੀ ਇਹ ਆਮ ਦੇ ਨੇੜੇ ਆ ਗਿਆ ਹੈ। ਬਠਿੰਡਾ ਦੇ ਵਿੱਚ ਸਭ ਤੋਂ ਵੱਧ ਤਾਪਮਾਨ 27.9 ਡਿਗਰੀ ਦਰਜ ਕੀਤਾ ਗਿਆ ਹੈ। ਮੌਸਮ ਵਿਭਾਗ ਦੇ ਮੁਤਾਬਿਕ 27 ਨਵੰਬਰ ਤੱਕ ਮੀਂਹ ਪੈਣ ਦੀ ਕੋਈ ਭਵਿੱਖਬਾਣੀ ਨਹੀਂ ਹੈ। ਸੂਬੇ ਦੇ ਉੱਤਰੀ ਅਤੇ ਪੂਰਬੀ ਜ਼ਿਲ੍ਹਿਆਂ ਦੇ ਵਿੱਚ ਵੱਧ ਤੋਂ ਵੱਧ ਤਾਪਮਾਨ 22 ਤੋਂ 24 ਡਿਗਰੀ ਸੈਲਸੀਅਸ ਅਤੇ ਬਾਕੀ ਰਾਜਾਂ ਦੇ ਵਿੱਚ 24 ਤੋਂ 26 ਡਿਗਰੀ ਸੈਲਸੀਅਸ ਰਹਿਣ ਦੀ ਉਮੀਦ ਹੈ। ਇਸ ਹਫ਼ਤੇ ਸੂਬੇ ਦੇ ਵਿੱਚ ਦਿਨ ਦਾ ਤਾਪਮਾਨ ਜ਼ਿਆਦਾਤਰ ਆਮ ਨਾਲੋਂ ਘੱਟ ਰਹੇਗਾ। ਇਸ ਸਮੇਂ ਦੌਰਾਨ ਸੂਬੇ ਦੇ ਵਿੱਚ ਉੱਤਰੀ ਪੱਛਮੀ ਜ਼ਿਲ੍ਹਿਆਂ, ਜਿਨ੍ਹਾਂ ਦੇ ਵਿੱਚ ਗੁਰਦਾਸਪੁਰ, ਪਠਾਨਕੋਟ, ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ, ਫਾਜ਼ਿਲਕਾ ਸ਼ਾਮਲ ਨੇ, ਇਹਨਾਂ ਦੇ ਵਿੱਚ ਰਾਤ ਦਾ ਤਾਪਮਾਨ 4 ਤੋਂ 6 ਡਿਗਰੀ ਸੈਲਸੀਅਸ ਰਹੇਗਾ। ਬਾਕੀ ਜ਼ਿਲ੍ਹਿਆਂ ਦੇ ਵਿੱਚ ਤਾਪਮਾਨ 6 ਤੋਂ 8 ਡਿਗਰੀ ਸੈਲਸੀਅਸ ਰਹਿਣ ਦੀ ਉਮੀਦ ਜ਼ਾਹਿਰ ਕੀਤੀ ਗਈ ਹੈ। ਜ਼ਿਆਦਾਤਰ ਖੇਤਰਾਂ ਦੇ ਵਿੱਚ ਤਾਪਮਾਨ ਆਮ ਨਾਲੋਂ ਘੱਟ ਰਹੇਗਾ, ਜਦਕਿ ਕੁਝ ਕੇਂਦਰੀ ਅਤੇ ਪੂਰਬੀ ਖੇਤਰਾਂ ਦੇ ਵਿੱਚ ਤਾਪਮਾਨ ਆਮ ਦੇ ਨੇੜੇ ਰਹੇਗਾ। ਦਿੱਲੀ ਅੰਬਾਲਾ, ਅੰਬਾਲਾ ਅੰਮ੍ਰਿਤਸਰ ਹਾਈਵੇ ਤੇ ਅਸਮਾਨ ਸਾਫ਼ ਰਹਿਣ ਦੀ ਉਮੀਦ ਜ਼ਾਹਿਰ ਕੀਤੀ ਗਈ ਹੈ। ਹਾਲਾਂਕਿ Punjab ਦੇ ਵਿੱਚ ਏਅਰ ਕੁਆਲਿਟੀ ਇੰਡੈਕਸ ਕਈ ਸ਼ਹਿਰਾਂ ਦੇ ਵਿੱਚ ਹਜੇ ਵੀ ਬੇਹੱਦ ਖਰਾਬ ਹੈ। ਖਬਰਾਂ ਦੇ ਇਸ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਹੁਣ ਮੈਨੂੰ ਦਿਓ ਇਜਾਜ਼ਤ। ਬਹੁਤ ਬਹੁਤ ਧੰਨਵਾਦ।